ਪੂਰੇ ਇੰਡੀਆ ਦੇ ਸਾਰੇ ਸਟੇਟਾਂ ਤੋਂ ਇਹ ਬੰਦੇ ਆਏ ਹੋਏ ਆ ਜੀ ਇੱਥੇ। ਹਰੇਕ ਸਟੇਟ ਤੋਂ ਇੱਥੇ ਆਏ ਹੋਏ ਆ। ਇੱਥੇ ਆਸਾਮ ਦੇ, ਅਰੁਣਾਚਲ ਪ੍ਰਦੇਸ਼ ਦੇ ਵੀ ਬੰਦੇ ਆਏ ਆ, ਤਾਮਿਲਨਾਡੂ, ਕੇਰਲਾ ਤੋਂ ਵੀ ਆਏ ਹੋਏ ਆ। ਹਰੇਕ ਥਾਂ 'ਤੇ ਇੱਥੇ ਬੰਦੇ ਆਏ ਆ। ਇੱਥੇ ਜਿਹੜਾ ਨਾ ਪਹਿਲਾਂ ਜਿਹੜਾ ਇੱਥੇ ਸਟੇਟ ਲੈਵਲ ਦੇ ਜਿੰਨੀ ਵੀ ਯੂਨਿਟ ਹੈਗੀ ਆ ਸਹਿਕਾਰ ਭਾਰਤੀ ਦੀ, ਪਹਿਲਾਂ ਜ਼ਿਲ੍ਹੇ ਲੈਵਲ 'ਤੇ, ਫਿਰ ਸਟੇਟ ਲੈਵਲ ਦੀ, ਉਹ ਸਾਰੇ ਯੂਨਿਟ ਦੇ ਬੰਦੇ ਰਿਪਰੈਜ਼ੈਂਟੇਟਿਵ ਇੱਥੇ ਆਏ ਆ। ਜਿਵੇਂ ਇੱਥੇ ਪੰਜਾਬ 'ਚ 23 ਡਿਸਟ੍ਰਿਕਟ ਹੈ, 23 ਡਿਸਟ੍ਰਿਕਟ ਦੇ ਹਰੇਕ ਡਿਸਟ੍ਰਿਕਟ 'ਚ ਇੱਕ ਇੱਕ ਜਿਹੜਾ ਨਾ ਯੂਨਿਟ ਬਣੀ ਹੋਈ ਹੈ ਸਹਿਕਾਰਿਤਾ ਦੀ। ਉਹ ਜਿਹੜੇ ਆ ਫਿਰ ਤਹਿਸੀਲ ਲੈਵਲ 'ਤੇ ਅਤੇ ਪਿੰਡਾਂ 'ਚ ਲੈਵਲ ਦੇ ਜਿਹੜਾ ਸੈਲਫ ਹੈਲਪ ਗਰੁੱਪ ਬਣਵਾਉਣ ਦੀ ਕੋਸ਼ਿਸ਼ ਕਰਦੇ ਹਾਂ ਅਸੀਂ ਵੀ ਉੱਥੇ ਜਿਹੜੇ ਆ ਲੋਕੀ ਛੋਟੀ ਛੋਟੀ ਯੂਨਿਟ ਬਣਾ ਕੇ ਵੀ ਮਹਿਲਾਵਾਂ, 10 ਮਹਿਲਾਵਾਂ ਇਕੱਠੀ ਹੋ ਕੇ ਉਹ ਕੋਈ ਚੀਜ਼ ਪ੍ਰੋਡਕਸ਼ਨ ਕਰੇ, ਕੋਈ ਅਚਾਰ ਬਣਾਏ, ਕੋਈ ਹੋਰ ਕੁਝ ਬਣਾਏ, ਜਾਂ 10 ਕਿਸਾਨ ਇਕੱਠੇ ਹੋ ਕੇ ਕੋਈ ਸੈਲਫ ਹੈਲਪ ਗਰੁੱਪ ਬਣਾਉਣ ਅਤੇ ਕੋਈ ਚੀਜ਼ ਜਿਵੇਂ ਹਲਦੀ ਹੋ ਗਈ, ਹਲਦੀ ਦੀ ਸੁਕਾ ਕੇ ਉਹਦੀ ਪ੍ਰੋਡਕਸ਼ਨ ਕਰਨ ਅਤੇ ਉਹ ਉਹਦੀ।
आपको ये भी लाइव तस्वीर दिखा रहे हैं श्री गुरु ਰਾਮਦਾਸ ਦੀ ਨਗਰੀ, जहाँ से ਲਿਖਿਆ ਅੱਠਵਾਂ ਰਾਸ਼ਟਰੀ ਅਧਿਵੇਸ਼ਨ, ਜਹਾਂ ਸੇ ਸਾਡੇ ਸਤਿਕਾਰਯੋਗ ਪੰਜਾਬ ਪੁਲਿਸ ਦੇ ਅਫਸਰ ਬੈਠੇ ਨੇ ਔਰ ਇੱਥੇ ਨਾਕਾਬੰਦੀ ਪੂਰੀ ਟਾਈਟ ਕੀਤੀ ਹੋਈ ਹੈ ਕਿ ਕੋਈ ਇਹੋ ਜਿਹਾ ਮਾੜਾ ਅਨਸਰ ਜਿਹੜਾ ਇੱਧਰ ਪ੍ਰਵੇਸ਼ ਨਾ ਕਰ ਸਕੇ। ਔਰ ਅੰਦਰ ਦਾ ਦਿਖਾਏਂਗੇ ਜਾ ਜਾ ਪੰਡਾਲ ਲੱਗਾ, ਕੀ ਕੀ ਲੱਗਾ ਹੈ ਔਰ ਵੱਖ ਵੱਖ ਸਟੇਜ 'ਤੇ ਆਏ ਹੈ, ਕਾਰਜਕ੍ਰਮ ਕਰ ਰਹੇ ਆ ਜੋ ਕੋਆਪਰੇਟ। ਔਰ ਸਾਡੇ ਬਹੁਤ ਸਤਿਕਾਰਯੋਗ ਖੜੋਤੇ ਨੇ ਅਫਸਰ ਜੋ ਆਪਣੇ ਡਿਊਟੀ ਪਰ ਤਨਦੇਹੀ ਨਾਲ ਨਿਭਾ ਰਹੇ ਆ, ਵਿਕਰਮ ਸ਼ਰਮਾ ਜੀ। ਆਓ ਗੱਲ ਕਰਦੇ ਸ਼ਰਮਾ ਜੀ ਸਾਹਿਬ ਜੀ, ਅੱਜ ਦਾ ਜੋ ਕਾਰਜਕ੍ਰਮ ਕੈਸੇ ਕਰ ਰਹੇ ਹੈ, ਕੈਸੇ ਡਿਊਟੀ ਨਿਭਾ ਰਹੇ?
ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਸਾਡੇ ਸੀਨੀਅਰ ਅਫਸਰਾਂ ਨੇ ਜਿੱਥੇ ਜਿੱਥੇ ਜਿਹਦੀ ਜਿਹਦੀ ਡਿਊਟੀ ਤੈਨਾਤ ਕੀਤੀ ਹੈ, ਸਾਰੇ ਮੁਸਤੈਦੀ ਦੇ ਨਾਲ ਉੱਥੇ ਆਪਣੀ ਡਿਊਟੀ ਨਿਭਾ ਰਹੇ ਆ ਤਾਂ ਕਿ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ।
ਸਰ ਜੀ, ਕਿਸ ਦਿਨ ਦੀ ਡਿਊਟੀ ਲੱਗੀ ਤੇ ਕਿਤਨੇ ਦਿਨ ਰਹੇਗੀ ਆਪ ਜੀ?
ਇਹ 6, 7, 8, 3 ਦਿਨ ਦਾ ਪ੍ਰੋਗਰਾਮ ਹੈ ਤੇ 3 ਦਿਨ ਡਿਊਟੀ ਰਹੇਗੀ ਜੀ ਇੱਥੇ, ਕਿਉਂਕਿ ਸਾਰੀ ਵੀਆਈਪੀ ਮੂਵਮੈਂਟ ਹੈ ਇੱਥੇ। ਸਾਰੀ ਵੀਆਈਪੀ ਮੂਵਮੈਂਟ ਨੂੰ ਦੇਖਦੇ ਹੋਏ ਵੱਖ-ਵੱਖ ਜ਼ਿਲ੍ਹਿਆਂ ਤੋਂ ਵੀ ਫੋਰਸ ਆਈ ਹੈ, ਆਰਮਡ ਬਟਾਲੀਅਨਸ ਤੋਂ ਵੀ ਫੋਰਸ ਆਈ ਹੈ, ਤਾਂ ਕਿ ਕੋਈ ਵੀ ਇੱਥੇ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ।
Thank you sir ਜੀ। 29 ਨੰਬਰ ਤੇ ਜੋ ਲਾਈਵ ਤਸਵੀਰਾਂ ਦੇਖ ਰਹੇ ਆ, ਅਲੱਗ-ਅਲੱਗ ਜੋ ਸਹਿਕਾਰਤਾ ਵਿਭਾਗ ਦੇ ਵੱਲੋਂ ਬਣਾਇਆ ਜਾ ਰਿਹਾ। ਕਿਆ ਕਿਆ ਬਣ ਰਿਹਾ ਜੀ?
सर, हमारे पास हल्दी है, 7S की हल्दी है और जैम है, ये भी हल्दी का, ये जैम जो है ये भी हल्दी का है।
ਹਾਂਜੀ,
उसके बाद कावा था, वो ख़त्म हो चुका है, तो उसके बाद वो हल्दी है ये वाली, ये भी है। और उसके बाद फरनैल है सर, ये भी बढ़िया है, 7S की है।
हल्दी कौन सा कर्म करती है, ਕਿਹੜੇ ਕਿਹੜੇ ਕੰਮ ਆਤੀ ਹੈ ਹਲਦੀ ਜੀ?
सर, ये जो शरीर में मतलब एलर्जी होती है और इसके खाने से घुटनों में दर्दें नहीं होती हैं।
ਤੇ ਜੋ ਇੱਕ ਕੱਚੀ ਹਲਦੀ ਹੁੰਦੀ ਹੈ, ਇੱਕ ਔਰ ਦੂਸਰੀ ਹੈ ਤੇ ਸਬਜ਼ੀ ਭਾਜੀ, ਅਲੱਗ ਅਲੱਗ ਉਹਦਾ ਕੀ ਫਾਇਦਾ ਤਾਂ ਉਹਦਾ ਕੀ?
सर, सब्जी में इसको डालते हैं, ये भी अच्छी है, बहुत बढ़िया हल्दी है। ऊपर से जो जैम है इसका, ये भी एकदम बढ़िया है, ये भी ऐसे ही काम करेगा। उसके बाद ये हल्दी दूध में मिला के पीने वाली हल्दी है।
और मैं जम्मू कश्मीर की रहने वाली हूँ, उधमपुर डिस्ट्रिक्ट से बिलोंग करती हूँ और हम ये सहारा जागृति मंच की तरफ से इधर आई हूँ। सहारा जागृति मंच में ही काम कर रहे हैं हम। पूरे जम्मू कश्मीर में 1.5 लाख बहनें काम कर रही हैं और उधमपुर डिस्ट्रिक्ट में तो सिर्फ 8,000 ही अभी जुड़ी हैं। इधर हमने सिर्फ हल्दी के प्रोजेक्ट
पीपीएफ कितना कटा जाता है आपका?
वो अभी वो काम से हिसाब से 50,000 का लेते हैं हम स्टार्टिंग में, फिर उधर से लेबर, सीड सब उस बचत कर।
लेबर से जो काटा जाता और कंपनी से आप कॉर्पोरेट जो शिकायत है, उसके बाद कितने पैसे वो देते हैं मेंबर को?
मेंबर को कोई 12,000 भी मिलता है, 18 भी मिलता है, 20 भी मिलता है।
ईपीएफ काटते हैं ना?
हाँ।
और इतने ਕਿਹੜੇ ਕਿਹੜੇ टैक्स और आपको देना पड़ता है सरकार को?
हम नहीं देते हैं, वो सर खुद देते हैं, जो हमारे चीफ एडवाइजर है।
हाँ जी, ऑडिटर और लागू तो है ना, टैक्स देते हैं। जैसे कोरोना 30 नंबर से जो दिखा रहे हैं और घरेलू जो लड़के के बर्तन जो है देखे जाए, ये काम आते हैं।
हाँ, देते हैं।
ये किस काम में आता है?
ਇਹ ਮਲਟੀਪਰਪਸ ਯੂਜ਼ ਕਰ ਸਕਦੇ ਆਪਾਂ ਜਿੱਦਾਂ, ਪਰ ਪੰਜਾਬੀ ਬੋਲਾਂ, ਹਿੰਦੀ ਬੋਲਾਂ?
कोई बोल दो आप।
ਅੱਛਾ, ਮੈਨੂੰ ਪੰਜਾਬੀ ਲੱਗਦੀ ਵਧੀਆ ਹੈ, ਇਸ ਕਰਕੇ ਪੰਜਾਬੀ ਚ ਬੋਲ ਦਿੰਦੀ ਹਾਂ।
कहाँ से है?
ਮੈਂ ਪੰਜਾਬ ਤੋਂ ਹੀ ਹਾਂ। ਇਹ ਆਪਣੀ ਮਾਈ ਭਾਗੋ ਸਕੀਮ ਕੋਆਪਰੇਟਿਵ ਡਿਪਾਰਟਮੈਂਟ ਦੀ ਹੈ ਔਰ ਉਹਦੇ ਥਰੂ ਹੀ ਸੈਲਫ ਹੈਲਪ ਗਰੁੱਪਸ ਬਣੇ ਆ। ਨਬਾਰਡ ਦੇ ਥਰੂ ਅਸੀਂ ਰੂਰਲ ਮਾਰਟ ਬਣਾਇਆ। ਤੁਸੀਂ ਦੇਖਿਓ, ਇੱਥੇ ਰੂਰਲ ਮਾਰਟ ਲਿਖਿਆ ਹੈ ਵੀ ਘਰੇਲੂ ਚੀਜ਼ਾਂ ਪੁਰਾਤਨ ਜਿਹੜੀਆਂ, ਉਹਨਾਂ ਨੂੰ ਅਸੀਂ ਕਿਸ ਤਰ੍ਹਾਂ ਮਾਰਕੀਟਿੰਗ ਦੇ ਵਿੱਚ ਲਿਆਉਣਾ ਹੈ, ਉਸ ਦੇ ਉੱਪਰ ਕੰਮ ਕਰ ਰਹੇ। ਨਾਲ ਸੈਲਫ ਹੈਲਪ ਗਰੁੱਪਸ ਬਣੇ ਆ। ਇਹ ਸੈਲਫ ਹੈਲਪ ਗਰੁੱਪਸ ਨੂੰ ਜਿਹੜੀ ਟ੍ਰੇਨਿੰਗ ਹੈ, ਕੋਆਪਰੇਟਿਵ ਡਿਪਾਰਟਮੈਂਟ ਵੱਲੋਂ ਫ੍ਰੀ ਦਿੱਤੀ ਜਾਂਦੀ ਹੈ। ਫਿਰ ਇਹਨਾਂ ਦੀ ਕੋਆਪਰੇਟਿਵ ਸੁਸਾਇਟੀ ਬਣਾਈ ਜਾਂਦੀ ਹੈ, ਫਿਰ ਇਹਨਾਂ ਦੇ ਮਾਰਕੀਟਿੰਗ ਦਾ ਪ੍ਰਬੰਧ ਕਰਵਾਇਆ ਜਾਂਦਾ ਹੈ। ਮੇਰੀ
ਟ੍ਰੇਨਿੰਗ ਕਿੱਥੇ ਦਿੱਤੀ ਜਾਂਦੀ ਜੀ?
ਟ੍ਰੇਨਿੰਗ ਪਿੰਡਾਂ ਦੇ ਵਿੱਚ ਦਿੱਤੀ ਜਾ ਸਕਦੀ ਹੈ, ਆਰਸੈਟੀ ਦੇ ਥਰੂ ਦਿੱਤੀ ਜਾ ਸਕਦੀ ਜਾਂ
ਕਿੰਨੇ ਮੈਂਬਰ ਇਕੱਠੇ ਕੀਤੇ ਜਾਂਦੇ ਨੇ ਟ੍ਰੇਨਿੰਗ ਦੇਣ?
ਟ੍ਰੇਨਿੰਗ ਦੇ ਵਿੱਚ ਘੱਟੋ ਘੱਟ ਸਾਡੇ ਕੋਲ 30 ਮੈਂਬਰ ਹੋਣੇ ਜ਼ਰੂਰੀ ਹੈ।
ਉਹਨਾਂ ਕੋਲ ਕੁਝ ਲੈਤੇ ਵੀ ਆ ਟ੍ਰੇਨਿੰਗ ਦੇਣ ਵਾਸਤੇ?
ਕੋਈ ਫੀਸ ਨਹੀਂ ਹੈ। ਸਾਡੀ ਕੋਆਪਰੇਟਿਵ ਦੇ ਥਰੂ ਜੇ ਟ੍ਰੇਨਿੰਗ ਹੁੰਦੀ ਹੈ, ਕੋਈ ਫੀਸ ਨਹੀਂ ਹੈ।
ਉੱਥੇ ਸਰਟੀਫਿਕੇਟ ਜਾਰੀ ਕੀਤਾ ਜਾਂਦਾ ਹੈ?
ਸਰਟੀਫਿਕੇਟ ਮਿਲਦੇ ਆ ਔਰ ਜਿਹੜੇ ਅਲੱਗ-ਅਲੱਗ ਜਗ੍ਹਾ ਯੂਜ਼ ਹੋ ਸਕਦੇ ਆ ਔਰ ਸਾਡੇ
ਤੇ ਜੋ ਸਰਟੀਫਿਕੇਟ ਤੁਸੀਂ ਅਲੱਗ-ਅਲੱਗ ਦੇ ਦਿਓ, ਉਹਨੂੰ ਕਾਰੋਬਾਰ ਚਲਾਉਣ ਲਈ ਬੜਾਵਾ ਮਿਲਦਾ ਹੈ?
ਜਿਹੜੇ ਸਰਟੀਫਿਕੇਟਸ ਅਸੀਂ ਗਵਰਨਮੈਂਟ ਅਪਰੂਵ ਦਿੰਦੇ ਹਾਂ, ਟ੍ਰੇਨਿੰਗ ਤੋਂ ਬਾਅਦ ਫਿਰ ਕੋਆਪਰੇਟਿਵ ਡਿਪਾਰਟਮੈਂਟਸ ਨੂੰ ਉਹਨਾਂ ਦਾ ਸਿਬਲ ਔਰ ਉਹਨਾਂ ਦਾ ਬਿਹੇਵੀਅਰ ਦੇਖ ਕੇ, ਪਿਛੋਕੜ ਦੇਖ ਕੇ ਉਹਨਾਂ ਨੂੰ ਲੋਨ ਵੀ ਦਿੱਤਾ ਜਾਂਦਾ ਹੈ। ਔਰ ਮਾਈ ਭਾਗੋ ਸਕੀਮ ਦੇ ਤਹਿਤ ਤਕਰੀਬਨ 25,000 ਤੱਕ ਲੋਨ ਮਹਿਲਾਵਾਂ ਨੂੰ, ਜਿਹੜੀ ਸੈਲਫ ਹੈਲਪ ਗਰੁੱਪ ਦੀਆਂ ਮਹਿਲਾਵਾਂ, ਉਹਨਾਂ ਨੂੰ ਦਿੱਤਾ ਗਿਆ।
आपका नंबर बोली के।
ਮੇਰਾ ਨੰਬਰ?
हाँ। ਕੋਈ ਸੰਪਰਕ ਕਰ ਸਕਦਾ?
ਜੇ ਪੰਜਾਬ ਦੇ ਵਿੱਚ ਕਦੀ ਵੀ ਕਿਤੇ ਨੇ ਕਿਸੇ ਨੇ ਸੈਲਫ ਹੈਲਪ ਗਰੁੱਪ ਬਣਾਉਣਾ ਹੈ, ਕੋਆਪਰੇਟਿਵ ਸੁਸਾਇਟੀ ਬਣਾਉਣੀ ਹੈ ਜਾਂ ਕੋਆਪਰੇਟਿਵ ਰਿਲੇਟਡ ਕੋਈ ਵੀ ਜਾਣਕਾਰੀ ਲੈਣੀ ਹੈ, ਤਾਂ ਮੈਂ ਆਪਣਾ ਨੰਬਰ ਵੀ ਬੋਲ ਦਿੰਦੀ ਹਾਂ, 97810 78556।
आपका शुभ नाम दोबारा?
ਜੋਤੀ ਸ਼ਰਮਾ। ਤਾਂ ਤੁਸੀਂ ਦੇਖਿਆ ਸੀ ਕੋਆਪਰੇਟਿਵ ਸੈਲਫ ਗਰੁੱਪਸ ਹੈ ਸਾਡੇ। ਮੈਮ, ਆਪਣੇ ਬਾਰੇ, ਆਪਣੇ ਸੈਲਫ ਹੈਲਪ ਗਰੁੱਪਸ ਬਾਰੇ ਜ਼ਰੂਰ ਦੱਸੋ।
ਮੇਰਾ ਨਾਮ ਪਰਵਿੰਦਰ ਕੌਰ ਹੈ ਜੀ। ਮੈਂ ਜੀਤ ਸੈਲਫ ਹੈਲਪ ਗਰੁੱਪ ਦੀ ਅੱਜ ਤੋਂ 10 ਸਾਲ ਪਹਿਲਾਂ ਮੈਂਬਰ ਬਣੀ ਸੀ। ਠੀਕ ਹੈ, 10 ਸਾਲ ਹੋ ਗਏ ਸਾਨੂੰ ਇਹਦੇ ਨਾਲ ਜੁੜਿਆ। ਪਹਿਲਾਂ ਮੈਂ ਸਿਰਫ ਇੱਕ ਮੈਂਬਰ ਬਣੀ ਸੀ ਇਸ ਗਰੁੱਪ ਦੀ। ਸਾਡੇ ਪ੍ਰੈਜ਼ੀਡੈਂਟ ਹੈਗੇ ਸੁਖਵਿੰਦਰ ਕੌਰ ਜੀ, ਅੱਜ ਥੋੜਾ ਉਹਨਾਂ ਨੂੰ ਕੰਮ ਪੈ ਗਿਆ, ਲੁਧਿਆਣੇ ਚਲੇ ਗਏ ਨੇ। ਤੇ ਮੈਂ ਐਜ਼ ਏ ਹੁਣ ਮੈਂਬਰ ਵੀ ਹਾਂ ਤੇ ਮੈਂ ਟ੍ਰੇਨਰ ਵੀ ਹਾਂ ਗਰੁੱਪ ਵਿੱਚ। ਲੜਕੀਆਂ ਨੂੰ ਇਸ ਤਰ੍ਹਾਂ ਮੈਂ ਪੇਂਟਿੰਗ ਇਹ ਮੈਂ ਕਰਦੀ ਹਾਂ ਜੀ ਖੁਦ, ਹੈਂਡ ਪੇਂਟਿੰਗ, ਔਰ ਲੜਕੀਆਂ ਨੂੰ ਸਿਖਾਉਂਦੀ ਵੀ ਹਾਂ ਅੱਗੋਂ।
ਹੈਂਡ ਪੇਂਟਿੰਗ। ਬਲੌਕ ਪ੍ਰਿੰਟਿੰਗ?
ਠੀਕ ਹੈ ਜੀ, ਹਾਂਜੀ, ਬਲੋਕ ਪ੍ਰਿੰਟਿੰਗ ਵੀ, ਬਲੋਕ ਪ੍ਰਿੰਟਿੰਗ, ਹੈਂਡ ਪੇਂਟਿੰਗ, ਮੈਂ ਦੋਨੋਂ ਚੀਜ਼ਾਂ ਸਿਖਾਉਂਦੀ ਹਾਂ। 17 ਸਾਡੇ ਸੈਂਟਰ ਚੱਲ ਰਹੇ ਆ ਲੁਧਿਆਣੇ ਦੇ ਵਿੱਚ ਵਿੱਚ ਹੀ, ਅਲੱਗ-ਅਲੱਗ ਪਿੰਡਾਂ ਵਿੱਚ 17 ਸੈਂਟਰ ਚੱਲ ਰਹੇ ਆ ਜੀ। ਕੁਝ ਬਿਊਟੀਸ਼ਨ ਦੇ ਹੈ, ਕੁਝ ਸਟਿਚਿੰਗ ਦੇ ਹੈ ਔਰ ਕੁਝ ਪੇਂਟਿੰਗ ਦੇ ਹੈ।
ਤੁਸੀਂ ਟ੍ਰੇਨਿੰਗ ਦੇ ਰਹੇ ਹੋ?
ਨਹੀਂ ਸਰ, ਮੈਂ ਸਿਰਫ ਦੀ ਟ੍ਰੇਨਿੰਗ ਦਿੰਦੀ ਹਾਂ ਜੀ, ਬਾਕੀ ਟੀਚਰਸ ਅਲੱਗ ਹੈ।
ਮਾਈ ਭਾਗੋ ਜੀ, ਤੁਹਾਡੇ ਨਾਲ ਪਹਿਲੇ ਗੱਲ ਕੀਤੀ ਸੀ ਕਿ ਕੋਆਪਰੇਟਿਵ ਡਿਪਾਰਟਮੈਂਟ ਮਾਈ ਭਾਗੋ ਸਕੀਮ ਦੇ ਤਹਿਤ ਆਪਾਂ ਜਿਹੜੀ ਲੇਡੀਜ਼ ਕਦੀ ਘਰੋਂ ਬਾਹਰ ਨਹੀਂ ਨਿਕਲੀ ਸੀ, ਅੱਜ ਉਹ ਦੇਖੋ ਸਟਾਲ ਲਗਾ ਰਹੀ ਹੈ।
ਅਲੱਗ ਅਲੱਗ।
ਇੱਕ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਕਿ ਦੂਸਰੀਆਂ ਮਹਿਲਾਵਾਂ ਵੀ ਅੱਗੇ ਆਉਣ, ਹੈ ਨਾ?
ਪ੍ਰਦਰਸ਼ਨੀ ਕਰ ਰਹੇ ਹੈ ਨਾ ਆਪਣਾ ਕੋਈ ਕਿੱਤਾ ਜੋ।
ਔਰ ਦੇਖੋ, ਔਰ ਇਹਨਾਂ ਨੇ ਆਪਣੇ ਘਰੇਲੂ ਕੰਮ ਨੂੰ ਕਿੰਨਾ ਵਧੀਆ, ਔਰ ਇਹਨਾਂ ਨੂੰ 15 15 20 20 ਦਿਨ ਦੀ ਪਹਿਲੇ ਟ੍ਰੇਨਿੰਗ ਦੇ ਕੇ ਟੀਚਰ ਟ੍ਰੇਨਡ ਕੀਤਾ ਗਿਆ ਹੈ ਔਰ ਸਾਡੀ ਜਿਹੜੀ ਗਰੁੱਪ ਹੈ ਤਕਰੀਬਨ ਰਜਿਸਟਰਡ ਵੀ ਕਰਵਾਏ ਹੈ ਔਰ ਇਹਨਾਂ ਦਾ ਸਕੂਲ ਵੀ, ਸਾਡੇ ਸੈਲਫ ਹੈਲਪ ਗਰੁੱਪ ਨੇ ਸਕੂਲ ਵੀ ਬਣਾਇਆ, ਚੈਰਿਟੀ ਵੀ ਕਰਦੇ ਸਲਮ ਏਰੀਏ ਲਈ। ਮੈਂ ਇਹਨਾਂ ਨਾਲ ਵੀ ਤੁਹਾਡੀ ਮੁਲਾਕਾਤ ਕਰਾਣੀ ਚਾਹਾਂਗੀ। ਮੈਮ ਪਲੀਜ਼, ਹਲਦੀ ਇਹਨਾਂ ਨੇ ਦੇਖੋ ਹੁਣ ਹਲਦੀ ਦਾ ਤੁਸੀਂ ਦੇਖ ਵੀ ਰਹੇ। ਮੈਮ, ਆਪਣੇ ਬਾਰੇ ਤੁਸੀਂ ਖੁਦ ਹੀ ਦੱਸੋ।
ਇਸ ਤਰ੍ਹਾਂ ਹੈ ਕਿ ਅੱਜ ਤੋਂ 15 ਸਾਲ ਪਹਿਲਾਂ ਜੋ ਸਾਡੇ ਜੀਤ ਫਾਊਂਡੇਸ਼ਨ ਦੇ ਪ੍ਰੈਜ਼ੀਡੈਂਟ ਨੇ ਮੈਡਮ ਸੁਖਵਿੰਦਰ ਕੌਰ, ਉਹ ਜੋਤੀ ਮੈਡਮ ਨੂੰ ਹੀ ਮਿਲੇ ਸੀ 15 ਸਾਲ ਪਹਿਲਾਂ ਤੇ ਇਹਨਾਂ ਨੇ ਹੀ ਮੋਟੀਵੇਟ ਕੀਤਾ ਮੈਡਮ ਸੁਖਵਿੰਦਰ ਕੌਰ ਨੂੰ। ਅੱਜ ਮੈਡਮ ਸੁਖਵਿੰਦਰ ਕੌਰ 3000 ਤੋਂ ਵੱਧ ਲੜਕੀਆਂ ਨੂੰ ਟ੍ਰੇਨਿੰਗ ਦੇ ਚੁੱਕੇ ਨੇ, ਸਿਲਾਈ, ਕਢਾਈ, ਬਿਊਟੀਸ਼ੀਅਨ ਔਰ ਪਾਰਲਰ ਦੀ। ਔਰ ਮੈਂ ਵੀ ਜੀਤ ਫਾਊਂਡੇਸ਼ਨ ਨਾਲ ਜੁੜੀ ਹਾਂ ਤੇ ਮੇਰਾ ਜਿਹੜਾ ਸਪੈਸ਼ਲਿਟੀ ਹੈ ਉਹ ਹੈ ਹਲਦੀ, ਕਿਉਂਕਿ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੀ ਗਾਈਡੈਂਸ ਥੱਲੇ ਸਾਡੇ ਫਾਰਮ ਹਾਊਸ ਦੇ ਵਿੱਚ ਕੰਗ ਖੁਰਦ ਲੋਹੀਆਂ ਸੁਲਤਾਨਪੁਰ ਦੇ ਵਿੱਚ ਅਸੀਂ ਇਹ ਪ੍ਰੋਸੈਸਿੰਗ ਯੂਨਿਟ ਲਗਾਇਆ ਹੋਇਆ ਹੈ, ਕਿਉਂਕਿ ਆਮ ਜਿਹੜਾ ਕਿਸਾਨ ਹੈ ਉਹ ਹਲਦੀ ਉਬਾਲਦਾ ਹੈ, ਉਬਾਲ ਕੇ ਪਾਣੀ ਨੂੰ ਸਿੱਟ ਦਿੰਦਾ ਹੈ, ਜਿਹਦੇ ਨਾਲ ਬਹੁਤ ਸਾਰੇ ਤੱਤ ਬਾਹਰ ਨਿਕਲ ਜਾਂਦੇ ਨੇ। ਲੇਕਿਨ ਸਾਡਾ ਜੋ ਪ੍ਰੋਸੈਸਿੰਗ ਯੂਨਿਟ ਲੱਗਿਆ, ਉਹਦੇ ਵਿੱਚ ਅਸੀਂ ਹਲਦੀ ਜਿਹੜੀ ਹੈ ਉਹ ਬੋਇਲਡ ਨਹੀਂ ਕਰਦੇ, ਸਟੀਮ ਦੇ ਨਾਲ ਬਣਾਈ ਜਾਂਦੀ ਹੈ ਤੇ ਫਿਰ ਸੋਲਰ ਔਰ ਡਰਾਇਰ ਵੀ ਲਗਾਇਆ ਹੋਇਆ ਹੈ ਔਰ ਅਸੀਂ ਮਾਰਕੀਟ ਤੋਂ ਸਸਤੀ ਵੀ ਦਿੰਦੇ ਹਾਂ ਔਰ ਬਿਲਕੁਲ ਹਲਦੀ ਸ਼ੁੱਧ ਹੈ ਸਾਡੀ।
ਕੀ ਪ੍ਰਾਈਸ ਹੈ ਇਸ ਟਾਈਮ?
ਇਸ ਸਮੇਂ 120 ਰੁਪਏ ਦੀ ਅਸੀਂ 400 ਗ੍ਰਾਮ ਦਿੰਦੇ ਹਾਂ।
ਚੀਜ਼ ਦੱਸਣਾ ਚਾਹਾਂਗੇ, ਇਸੇ ਥੋੜੇ ਦਿਨ ਹੋ ਗਏ ਐਮਐਸਐਮਈ ਵੱਲੋਂ ਵੀ ਇਹਨਾਂ ਨੂੰ ਬਹੁਤ ਫਸਟ ਪ੍ਰਾਈਜ਼ ਮਿਲਿਆ ਔਰ ਬਿਲਕੁਲ ਸਟੇਟ ਇਹਨਾਂ ਲਈ।
ਪ੍ਰਾਈਜ਼ ਮਿਲਿਆ, ਹਾਂ, ਸਟੇਟ ਅਵਾਰਡ।
ਇੱਕ ਮਹਿਲਾ ਜੇ ਇੰਨਾ ਕੁਝ ਕਰ ਸਕਦੀ ਹੈ ਤੇ ਪੰਜਾਬ ਦੀਆਂ ਹੋਰ ਮਹਿਲਾਵਾਂ ਕਿਉਂ ਨਹੀਂ ਕਰ ਸਕਦੀਆਂ? ਤੁਹਾਡੇ ਨਾਲ ਮੈਂ ਵਿਜ਼ਿਟ ਵੀ ਕਰਾਨੀ ਆ। ਤਕਰੀਬਨ 16,000 ਲੇਡੀਜ਼, ਛੋਟੇ ਛੋਟੇ ਬੱਚੀਆਂ ਆ ਔਰ ਇਹਨਾਂ ਨੂੰ ਹੁਣੇ ਹੀ ਸਹਿਕਾਰਤਾ ਨਾਲ ਅਸੀਂ ਜੋੜਤਾ ਆ।
ਇਹਨਾਂ ਨੇ ਪੂਰਾ ਸਾਮਾਨ ਤਕਰੀਬਨ 20-25 ਲੜਕੀਆਂ ਨੇ ਇਕੱਠੇ ਹੋ ਕੇ ਬਣਾਇਆ ਔਰ ਸਾਰਾ ਸਾਮਾਨ ਖਾਲੀ ਹੋ ਗਿਆ ਪੂਰਾ। ਮੈਂ ਕੈਮਰਾਮੈਨ ਨੂੰ ਕਹੂੰਗੀ ਕਿ ਪੂਰਾ ਇਹਨਾਂ ਦਾ ਦਿਖਾਇਓ ਜਰਾ।
ये हमने दुपट्टों से ये टॉप बनाया है।
बहुत सुंदर है।
जो वेस्ट चीजें होती है उन्हें रीयूज किया है, उसका कॉम्बिनेशन करके वो ड्रेस बनाई फर्स्ट वाली।
बहुत सुंदर है, कस्टमर भी देख के खुश हो रहे हैं इससे।
और जो जेंट्स शर्ट होती है, अगर वो नहीं डालते हैं तो वो कहते हैं कि पुरानी है, उसको हमने कन्वर्ट करके टॉप बना दिया है।
कन्वर्ट कर दिया। इसको देखो।
ਹਾਂ, ਬਾਹਰ ਆ ਜਾਓ।
32 ਨੰਬਰ।
32 ਨੰਬਰ ਔਰ ਇਹਦੇ ਨਾਲ ਹੀ 33 ਨੰਬਰ ਤੋਂ ਦਿਖਾਏਂਗੇ क्या क्या। ਚਲੋ ਮੈਡਮ ਜੀ, ਦੱਸੋ।
आउटलाइन किया और ये खुद
ये खुद ही एम्ब्रॉयडरी बनाई हुई है हमने। ये ऊपर वाला भी सारा ये काम सुई धागे से।
ਅੱਗੇ ਜਾਇਕਾ ਔਰ ਜਿਹੜੇ ਸਾਡੇ ਨਾਰੀ ਸ਼ਕਤੀ ਉਹਨਾਂ ਦੇ ਗਰੁੱਪ ਨਾਲ, ਤੇ ਇਹਨਾਂ ਨੂੰ ਵੀ ਮਹੀਨੇ ਦੀ ਟ੍ਰੇਨਿੰਗ ਤੋਂ ਬਾਅਦ ਇਹ ਵੀ ਦਿਖਾਇਓ। ਮੈਮ, ਅੱਜ ਤੁਹਾਡੇ ਨਾਲ ਹੀ ਗੱਲ ਕਰਦੇ ਹਾਂ।
ਹਾਂਜੀ, ਇਹ ਦੇਖੋ, ਇਹ ਮੇਰੇ ਹੱਥ ਦੇ ਬਣੇ ਹੋਏ ਸੂਟ ਹੈ ਜੋ ਕਿ ਮੈਂ ਟ੍ਰੇਨਿੰਗ ਲੈਣ ਤੋਂ ਬਾਅਦ ਬਣਾ ਸਕੀ ਹਾਂ। ਹਾਂਜੀ, ਔਰ ਮੇਰਾ ਅੱਛਾ ਕੰਮ ਚੱਲ ਰਿਹਾ, ਮਤਲਬ ਮੇਰੀ ਬਹੁਤ ਹੈਲਪ ਕੀਤੀ ਹੈ ਗਰੁੱਪ ਨੇ। ਹਾਂਜੀ, ਆ ਦੇਖੋ, ਸਭ ਤਰ੍ਹਾਂ ਦੇ ਸੂਟ ਮੈਂ ਖੁਦ ਬਣਾਉਂਦੀ ਹਾਂ ਹੁਣ ਔਰ ਸਾਨੂੰ ਇੱਕ ਮੰਚ ਪ੍ਰੋਵਾਈਡ ਕੀਤਾ ਕਿ ਜੋ ਕਿ ਇਹਨਾਂ ਨੂੰ ਸੇਲ ਕਰਨ ਲਈ, ਉਹਦੀ ਵੀ ਮਤਲਬ ਬਹੁਤ ਬਹੁਤ ਵੱਡਾ ਰੋਲ ਸਾਡੀ ਲਾਈਫ 'ਚ ਪਲੇ ਹੋਇਆ। ਹਾਂਜੀ, ਫ੍ਰੀ ਹੈਂਡ ਪੇਂਟਿੰਗ ਕਰਦੀ ਹਾਂ।
ਆਰਥਿਕ ਪੱਖੋਂ ਇਹਨਾਂ ਨੇ ਕੀਤੀ ਤੁਹਾਡੀ ਮਦਦ ਆਰਥਿਕ ਪੱਖੋਂ?
ਨਹੀਂ, ਇਹਨਾਂ ਨੂੰ ਹਲੇ ਅਸੀਂ ਬੈਂਕ ਲੋਨ ਨਹੀਂ ਕੀਤਾ।
ਕੋਈ ਸਾਨੂੰ ਮਦਦ ਨਹੀਂ ਹੋਈ। ਹਾਂਜੀ, ਬਟ ਜੋ ਸਾਨੂੰ ਇੰਨਾ ਹੀ ਮੰਚ ਪ੍ਰੋਵਾਈਡ ਕੀਤਾ ਗਿਆ, ਸਾਡੇ ਲਈ ਤਾਂ ਇਹੀ ਬਹੁਤ ਵੱਡੀ ਚੀਜ਼ ਹੈ। ਹਾਂਜੀ, ਇਹ ਦੇਖੋ, ਇਹ ਸਾਰੇ ਹੱਥ ਦੇ ਬਣੇ ਹੋਏ, ਹੱਥ ਦੇ ਪੇਂਟ ਕੀਤੇ ਹੋਏ ਸੂਟਸ ਹੈ।
ਫੈਬਰਿਕ ਫਿਰ ਸੰਸਥਾ ਦਿੰਦੀ ਕਿ ਜਾਂ ਤੁਸੀਂ?
ਨਹੀਂ, ਅਸੀਂ ਖੁਦ ਹੀ ਲੈਂਦੇ ਹਾਂ। ਹਾਂਜੀ, ਖੁਦ ਹੀ ਲੈਂਦੇ ਹਾਂ, ਖੁਦ ਹੀ ਰੈਡੀ ਕਰਦੇ ਹਾਂ।
ਇਹਨਾਂ ਨੂੰ ਜਿਹੜੇ ਸਟਾਲ ਦਿੱਤੇ ਗਏ ਆ, ਫ੍ਰੀ ਆਫ ਕਾਸਟ ਦਿੱਤੇ ਗਏ ਆ ਔਰ ਜਿਹੜੇ ਬਾਕੀ ਸਟਾਲ ਤੁਸੀਂ ਦੇਖ ਰਹੇ ਹੋ, 25,000 ਤੱਕ ਦੇ ਸਟਾਲ ਗਏ ਆ। ਔਰ ਵੱਡੇ ਵੱਡੇ ਜਿਹੜੇ ਐਗਜ਼ੀਬਿਸ਼ਨਾਂ ਹੁੰਦੀਆਂ, ਨੈਸ਼ਨਲ ਇੰਟਰਨੈਸ਼ਨਲ ਐਗਜ਼ੀਬਿਸ਼ਨਾਂ ਹੁੰਦੀਆਂ, ਮਾਰਕੀਟ ਪਰਪਸ ਨਾਲ ਕਿ ਇਹਨਾਂ ਨੂੰ ਉਤਸ਼ਾਹ ਹੋਵੇ, ਹੋਰ ਕੰਮ ਕਰਨ, ਉਹਦੇ ਲਈ ਫਿਰ ਇਹਨਾਂ ਨੂੰ ਸਹਿਕਾਰ ਭਾਰਤੀ ਵੱਲੋਂ ਪੂਰੇ ਇੰਡੀਆ ਦੇ ਵਿੱਚ ਫ੍ਰੀ ਆਫ ਕਾਸਟ ਸਟਾਲ ਦਿੱਤੇ ਜਾਂਦੇ ਆ।
ਮੀਨੂ ਵਰਮਾ ਫਰੋਮ ਜ਼ੀਰਕਪੁਰ, ਚੰਡੀਗੜ੍ਹ।
ਤੇ ਇਸੇ ਤੁਸੀਂ ਦੇਖਿਆ ਹੋਣਾ ਵੀ ਸਾਡੇ ਸਟਾਲ ਲੱਗੀ ਹੈ ਸਪੈਸ਼ਲੀ ਗੁੜ ਵਗੈਰਾ। ਤੁਸੀਂ
ਹਾਂਜੀ, ਕੀ ਕੀ ਵੈਰਾਈਟੀਆਂ ਲਾਈਆਂ ਜੀ, ਕੀ ਕੀ ਆਈਟਮਾਂ?
ਤੁਸੀਂ ਇੱਥੇ ਸੈਲਫ ਹੈਲਪ ਗਰੁੱਪ ਦਾ ਸਟਾਲ ਲਗਾਇਆ ਹੈ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਅੱਜ ਇੱਥੇ ਅੰਮ੍ਰਿਤਸਰ ਸੈਲਫ ਹੈਲਪ ਗਰੁੱਪ ਦੇ ਸਟਾਲ ਲੱਗਣੇ ਆ?
ਕਿਉਂਕਿ ਸਾਨੂੰ ਉੱਥੋਂ ਮੈਡਮ ਵੱਲੋਂ ਸਾਨੂੰ ਸਪੈਸ਼ਲ ਤੌਰ ਤੇ ਭੇਜਿਆ ਗਿਆ ਜੀ, ਤੇ ਉਹਦੇ ਵਾਸਤੇ ਕਰਕੇ ਅਸੀਂ ਇੱਥੇ ਆਏ ਹਾਂ। ਸਾਨੂੰ ਸਰ ਇਹਦੀ ਪ੍ਰੋਪਰ ਟ੍ਰੇਨਿੰਗ ਦਿੱਤੀ ਗਈ ਸੀ। ਉਸ ਤੋਂ ਬਾਅਦ ਜਿਹੜੇ ਵੱਖ-ਵੱਖ ਤਰ੍ਹਾਂ ਦੀਆਂ ਜਿਹੜੇ ਆਹ ਰੈਸਪੀਆਂ, ਉਹ ਸਾਡੀਆਂ ਖੁਦ ਦੀਆਂ ਆਪਣੇ ਮਾਈਂਡ ਦੀਆਂ ਜੀ। ਹਾਂਜੀ।
ਤੁਹਾਨੂੰ ਅਵਾਰਡ ਵੀ ਮਿਲੇ, ਉਹਨਾਂ ਬਾਰੇ ਵੀ ਜ਼ਰੂਰ ਦੱਸੋ।
ਹਾਂਜੀ ਸਰ, 2019 ਦੇ ਵਿੱਚ ਆਪਾਂ ਨੂੰ PAU ਦੇ ਵਿੱਚੋਂ ਫਸਟ ਅਵਾਰਡ ਮਿਲਿਆ ਸੀ 2023 ਦੇ ਵਿੱਚ, ਤੇ ਉਸ ਤੋਂ ਪਹਿਲਾਂ NDRI Karnal ਤੋਂ ਵੀ ਫਸਟ ਪ੍ਰਾਈਜ਼ ਮਿਲਿਆ ਸੀ, ਤੇ ਹਿਸਾਰ ਯੂਨੀਵਰਸਿਟੀ ਤੋਂ ਵੀ ਆਪਾਂ ਨੂੰ ਫਸਟ ਪ੍ਰਾਈਜ਼ ਮਿਲੇ ਸੀ ਇਸ ਵਾਰ ਦੋ।
ਤੇ ਕਿਤੇ ਕਿਤੇ ਸਨਮਾਨਿਤ ਕੀਤੇ ਗਏ?
ਬਹੁਤ ਜਗ੍ਹਾ ਜੀ, ਬਹੁਤ ਬਹੁਤ ਪ੍ਰਾਈਜ਼ ਪਿਆ ਜੀ। ਹਾਂਜੀ।
ਮੈਂ ਤੁਹਾਨੂੰ ਦੱਸਣਾ ਚਾਹਾਂਗੀ, ਇਹ ਪੰਜਾਬ ਯੂਨੀਵਰਸਿਟੀ ਦੇ ਸਾਡੇ ਮੈਂਬਰ ਵੀ ਹੈ ਕਿਸਾਨ ਕਲੱਬ ਦੇ, ਔਰ ਜਿਹੜੀ ਟ੍ਰੇਨਿੰਗ ਪ੍ਰੋਗਰਾਮ ਹੈ, ਕਿਸਾਨਾਂ ਨੂੰ, ਬੀਬੀਆਂ ਨੂੰ ਵੀ ਅਸੀਂ ਟ੍ਰੇਨਿੰਗ ਦਿੰਦੇ ਵਿਦਆਊਟ ਕਿਸੇ, ਆਪਾਂ ਪਹਿਲੇ ਵੀ ਗੱਲ ਕੀਤੀ, ਕੋਈ ਫੀਸ ਨਹੀਂ ਲੈ ਰਹੇ। ਔਰ ਇਸ ਟ੍ਰੇਨਿੰਗ ਤੋਂ ਬਾਅਦ ਇਹਨਾਂ ਨੂੰ ਗਰੁੱਪ ਬਣਾ ਕੇ ਜਾਂ ਕੋਆਪਰੇਟਿਵ ਸੁਸਾਇਟੀ ਬਣਾ ਕੇ ਜਾਂ FPO ਬਣਾ ਕੇ ਵੀ ਕੰਮ ਕਰਵਾ ਰਹੇ ਆ। ਕਿਰਤ ਸੈਲਫ ਹੈਲਪ ਗਰੁੱਪ ਹੈ। ਮੈਮ, ਆਪਣੇ ਬਾਰੇ ਥੋੜਾ ਦੱਸਿਓ ਫਿਰ ਮੈਂ।
ਹਾਂਜੀ, ਮੇਰਾ ਨਾਮ ਰਜਿੰਦਰ ਕੌਰ ਹੈ, ਮੈਂ ਸੰਗਰੂਰ ਤੋਂ ਆਈ ਹਾਂ। ਮੇਰੇ ਲਵੇ ਜਿਹੜੇ ਪ੍ਰੋਡਕਟ ਨੇਗੇ ਉਹ ਅਚਾਰ ਅਤੇ ਮਸਾਲੇ ਨੇ। ਜ਼ਿਆਦਾਤਰ ਮੇਰੇ ਲਵੇ ਹਰਬਲ ਅਚਾਰ ਨੇ, ਜਿਵੇਂ ਹਲਦੀ ਦਾ ਅਚਾਰ ਹੈ, ਗੁੜ ਵਾਲਾ ਲਸਣ ਦਾ ਅਚਾਰ ਹੈ ਜਾਂ ਤੁੱਕਿਆਂ ਦਾ ਅਚਾਰ ਹੈਗਾ। ਅਤੇ ਮੈਂ ਇੱਥੇ ਆਪਣੇ ਲਈ ਵੇਚਣ ਲਈ ਸਟਾਲ ਲਾਈ ਹੋਈ ਹੈਗੀ।
ਇਹ ਤੁਸੀਂ ਅਚਾਰ ਬਣਾਉਣ ਦੀ ਟ੍ਰੇਨਿੰਗ ਲਈ ਕਿੱਥੋਂ?
ਹਾਂਜੀ ਮੈਡਮ, ਸਾਡੇ PAU Ludhiana ਦੀ ਬ੍ਰਾਂਚ ਕ੍ਰਿਸ਼ੀ ਵਿਗਿਆਨ ਕੇਂਦਰ ਸੰਗਰੂਰ ਤੋਂ ਲੈਤੀ ਹੈ ਸਾਰੀ ਟ੍ਰੇਨਿੰਗ।
ਦੇਖੋ, ਮੈਂ ਪਹਿਲੇ ਵੀ ਜਿਸ ਤਰ੍ਹਾਂ ਦੀ ਗੱਲ ਕੀਤੀ ਕਿ ਬੀਬੀਆਂ ਨੂੰ ਅਸੀਂ ਕਹਿੰਦੇ ਹਾਂ ਵੀ ਫ੍ਰੀ ਆਫ ਕਾਸਟ ਟ੍ਰੇਨਿੰਗ ਕਿੱਥੋਂ ਮਿਲੇਗੀ, ਤੇ ਅਸੀਂ ਇਹ ਪ੍ਰੂਫ ਨਾਲ ਦੇ ਰਹੇ ਹਾਂ ਤੁਹਾਨੂੰ ਕਿ PAU ਔਰ ਕ੍ਰਿਸ਼ੀ ਵਿਗਿਆਨ ਕੇਂਦਰ ਜਿਹੜੇ ਡਿਸਟ੍ਰਿਕਟ ਲੈਵਲ ਤੇ ਵੀ ਆ, ਉੱਥੇ ਬਿਲਕੁਲ ਫ੍ਰੀ 5-5 ਦਿਨ, 10-10 ਦਿਨ ਦੀ ਟ੍ਰੇਨਿੰਗ ਮਿਲਦੀ ਹੈ।
ਹਾਂਜੀ।
ਅੱਛਾ,
ਮੇਰੇ ਗਰੁੱਪ ਦੇ ਵਿੱਚ 10 ਮੈਂਬਰ ਨੇਗੇ ਮੈਮ।
ਓਕੇ, ਔਰ ਮੈਨੂੰ ਜੇ ਅਚਾਰ ਚਾਹੀਦਾ, ਇੱਥੇ ਤੁਸੀਂ ਫਿਸਾਈ ਨੰਬਰ, ਅਸੀਂ ਕਹਿ ਦਿੰਦੇ ਹਾਂ ਕਿ ਸੈਲਫ ਹੈਲਪ ਗਰੁੱਪ ਨਾਰਮਲੀ ਕੰਮ ਕਰਦੇ ਆ, ਪਰ ਦੇਖੋ ਇਹਨਾਂ ਨੇ ਪ੍ਰੋਪਰ ਬੈਨਰ ਆਪਣਾ ਲਗਾਏ ਹੋਏ, ਲੋਗੋ ਵੀ ਲਗਾਏ ਆ, ਔਰ ਜਿਹਨੇ ਲਾਇਸੈਂਸ ਚਾਹੀਦੇ ਉਹ ਵੀ ਇਹ ਚਾਹੀਦੇ, ਇਹ ਕੰਪਲਸਰੀ ਹੈ।
ਹਾਂਜੀ।
ਮੈਂ ਸਾਰੇ ਹੀ ਸੈਲਫ ਹੈਲਪ ਗਰੁੱਪਾਂ ਨੂੰ ਕਵਾਂਗੀ ਕਿ ਜੇ ਉਹ ਇਸ ਵੀਡੀਓ ਨੂੰ ਦੇਖਣ ਤੇ ਇਸ ਤੋਂ ਨੌਲੇਜ ਜ਼ਰੂਰ ਲੈ ਲੈਣ। ਅਗਰ ਕੋਈ ਹੋਰ ਜਾਣਕਾਰੀ ਚਾਹੀਦੀ ਹੈ ਤਾਂ ਆਪਣੇ ਆਪਣੇ ਡਿਪਾਰਟਮੈਂਟ ਦੇ DR ਨੂੰ ਜ਼ਰੂਰ ਮਿਲ ਲੈਣ। ਇਹ ਤੁਹਾਨੂੰ ਸਰ, ਸਾਡੇ ਜਿਹੜੇ ਦਰਸ਼ਕ ਹੈ, ਹੈ ਨਾ, ਉਹਨਾਂ ਨੂੰ ਆਪਣੇ ਬਾਰੇ ਦੱਸੋ ਔਰ ਇਹ ਨੌਲੇਜ ਕਿੱਥੋਂ ਮਿਲੀ ਤੁਹਾਨੂੰ, ਇਹ ਵੀ ਦੱਸਿਓ।
ਇਹ ਨੌਲੇਜ ਜੀ ਸਾਨੂੰ ਗਰੁੱਪ ਬਣਾ ਕੇ, ਸਾਡੇ ਪਿੰਡਾਂ 'ਚੋਂ ਗਰੁੱਪ ਬਣਾ ਕੇ ਸਾਨੂੰ ਟ੍ਰੇਨਿੰਗ ਦਿੱਤੀ ਗਈ ਜੀ ਮਹਿਕਮੇ ਵੱਲੋਂ, ਬਹੁਤ ਵਧੀਆ ਦੱਸਿਆ ਗਿਆ। ਫਿਰ ਉਦੋਂ ਬਾਅਦ ਸਾਨੂੰ ਮਹਿਕਮੇ ਨੇ ਸਾਡੀ ਮਦਦ ਕਰੀ, DC ਸਾਹਿਬ ਵੱਲੋਂ ਮਦਦ ਕਰੀ, ਸੈਲਫ ਗਰੁੱਪਾਂ 'ਚ ਸਾਡੀਆਂ ਸਰਕਾਰਾਂ ਨੇ ਮਦਦ ਕਰੀ ਜੀ। ਅਸੀਂ ਫਿਰ ਉਹਦੇ ਪ੍ਰੋਡਕਟ ਸਾਨੂੰ ਕੋਹਲੂ ਦਿੱਤਾ, ਉਹਦੇ ਤੋਂ ਅਸੀਂ ਤੇਲ ਕੱਢਦੇ ਹਾਂ, ਜਿਵੇਂ ਬਦਾਮ ਦਾ, ਨਾਰੀਅਲ ਦਾ, ਅਲਸੀ ਦਾ, ਤਿਲਾਂ ਦਾ, ਕਾਲੇ ਤਿਲਾਂ ਦਾ, ਚਿੱਟਿਆਂ ਦਾ ਜੀ, ਪੀਲੀ ਸਰ੍ਹੋਂ ਦਾ ਆ ਗਿਆ ਆਪਣੇ ਲਵੇ, ਮੂੰਗਫਲੀ ਦਾ ਆ ਗਿਆ ਜੀ, ਜਿਹਦੇ ਬਹੁਤ ਵਧੀਆ ਰਿਜ਼ਲਟ ਹੁੰਦੇ ਨੇ, ਤੱਤ ਹੁੰਦੇ ਨੇ ਜੀ, ਤੱਤ ਨਹੀਂ ਮੱਚੇ ਹੁੰਦੇ।
ਅੱਛਾ, ਇਸ ਪ੍ਰੋਜੈਕਟ ਨੂੰ ਸ਼ੁਰੂ ਕਰਾਉਣ ਲਈ ਤੁਸੀਂ ਲੋਨ ਲਿਆ?
ਹਾਂਜੀ, ਉਦੋਂ ਸ਼ੁਰੂ ਤੋਂ ਥੋੜ੍ਹਾ ਹੀ ਲਿਆ ਤੀ, ਊਂ ਤਾਂ ਜੀ 50-50 ਹਜ਼ਾਰ ਰੁਪਇਆ ਸਾਨੂੰ ਦਿੱਤਾ ਤੀ ਉਦੋਂ ਸ਼ੁਰੂ ਤੋਂ, ਅਤੇ ਮਹਿਕਮੇ ਨੇ ਕੰਮ ਸ਼ੁਰੂ ਕਰਵਾ ਕੇ ਦਿੱਤਾ ਤੀ, ਬਹੁਤ ਵਧੀਆ ਜੀ।
ਕਿੰਨਾ ਲੋਨ ਲਿਆ ਸੀ, ਦੱਸਿਓ।
ਉਹ ਅਸੀਂ ਲੋਨ ਵੀ ਭਰਤੇ ਜੀ।
ਅਕਸਰ ਅਸੀਂ ਕਹਿੰਦੇ ਹਾਂ ਕਿ ਸਾਨੂੰ ਲੋਨ ਨਹੀਂ ਮਿਲਦਾ, ਬੱਚੇ ਸ਼ਿਕਾਇਤ ਹੁੰਦੀ ਹੈ। ਇਹ ਸਾਡਾ ਸੈਲਫ ਹੈਲਪ ਗਰੁੱਪ ਦੇਖ ਲਓ, ਇਹਨਾਂ ਨੇ ਤੇਲ ਦਾ ਪ੍ਰੋਜੈਕਟ ਲਾਇਆ ਔਰ ਪਰ ਲੇਡੀਜ਼ ਨੂੰ 50,000 ਦਾ ਲੋਨ ਦਿੱਤਾ ਔਰ ਉਹਨਾਂ ਨੇ ਉਤਾਰਿਆ ਵੀ ਹੈ।
ਜੇ ਤੁਸੀਂ ਬੈਂਕਾਂ ਨਾਲ ਸਹੀ ਤਰੀਕੇ ਚੱਲੋਗੇ, ਡਿਪਾਰਟਮੈਂਟ ਨਾਲ ਸਹੀ ਤਰੀਕੇ ਚੱਲੋਗੇ, ਤੇ ਡਿਪਾਰਟਮੈਂਟ ਵੀ ਤੁਹਾਡੀ ਬਹੁਤ ਮਦਦ ਕਰਦਾ ਆ। ਹੋਰ ਕੁਝ ਕਹਿਣਾ ਚਾਹੋਗੇ?
ਬਹੁਤ ਵਧੀਆ ਜੀ, ਸਾਡਾ ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਦਾ, ਮਹਿਕਮਿਆਂ ਦਾ। ਬਹੁਤ ਵਧੀਆ ਸਾਨੂੰ ਕੰਮ ਦਿੱਤਾ, ਅਸੀਂ ਕੰਮ ਕਰ ਰਹੇ ਹਾਂ ਇੱਕ ਨੰਬਰ 'ਚ। ਸਾਤੋਂ ਮਾਲ ਇਹ ਖਰੀਦ ਵੀ ਰਿਹਾ ਜੀ, ਇਕੱਲਾ ਸਾਨੂੰ ਕੰਮ ਨਹੀਂ ਦਿੱਤਾ, ਮਾਲ ਸਾਤੋਂ ਖਰੀਦ ਵੀ ਰਿਹਾ।
ਹਾਂ ਹਾਂ
ਬਹੁਤ ਵਧੀਆ ਸਾਡੀ ਸਪੋਰਟ ਕਰ ਰਿਹਾ, ਅਸੀਂ ਧੰਨਵਾਦੀ ਹਾਂ ਜੀ ਇਹਨਾਂ ਦੇ।
ਮਾਰਕੀਟਿੰਗ ਦਾ ਜਿਹੜਾ ਪ੍ਰਬੰਧ ਹੈ, ਮੈਂ ਕਹਿਣਾ ਚਾਹਾਂਗੀ ਕਿ ਮਾਰਕਫੈਡ ਦੇ ਵਿੱਚ ਵੀ ਤੁਸੀਂ ਅਪਰੋਚ ਕਰਿਓ, ਉੱਥੇ ਵੀ ਤੁਹਾਡੀ ਗੱਲ ਚੱਲ ਹੀ ਰਹੀ ਹੋਣੀ ਹੈ।
ਹਾਂਜੀ, ਗੱਲ ਚੱਲ ਰਹੀ ਹੈ ਜੀ। ਸਾਨੂੰ ਮਹਿਕਮਾ ਜਿਵੇਂ ਸਾਰਾ ਕੁਝ ਕਰਕੇ ਦੇਣਗੇ, ਅਸੀਂ ਮਹਿਕਮੇ ਦੇ ਮੁਤਾਬਕ ਹੀ ਚੱਲਾਂਗੇ ਜੀ, ਸਾਰੀ ਗੱਲ ਫੋਲੋ ਕਰਾਂਗੇ, ਕੋਈ ਗਲਤ ਨਹੀਂ ਕਰਦੇ, ਸਹੀ ਕੰਮ ਕਰਾਂਗੇ।
ਤੇ ਭਾਜੀ, ਜਿਹੜਾ ਬਣਾ ਰਹੇ ਆ ਤੁਸੀਂ, ਕੋਲੂ ਲਾਇਆ ਜਾਂ ਮਸ਼ੀਨ ਜਾਂ ਕੀ ਲਾਇਆ ਜੀ?
ਕੋਲੂ ਲੱਗਿਆ ਹੋਇਆ ਜੀ ਸਾਡੇ ਲੱਕੜ ਦਾ ਜੀ, ਛੋਟਾ ਮਸ਼ੀਨ ਕਹਿੰਦੇ ਨੇ ਜੀ ਇਹਨੂੰ, ਜਿਹੜਾ ਸਾਰੇ ਦਿਨ 'ਚ ਤੇਲ ਹੀ 20, 25, 30 ਲੀਟਰ ਕੱਢਦਾ ਜੀ। ਮੰਨ ਲਓ ਠੰਡੇ ਟੈਂਪਰੇਚਰ 'ਤੇ ਹੌਲੀ ਹੌਲੀ ਤੇਲ ਬਹੁਤ ਵਧੀਆ ਹੁੰਦੇ ਨੇ ਜੀ। ਮੇਰਾ ਪਿੰਡ ਸਤੌਜ ਆ, ਨੰਬਰ ਮੇਰਾ 9815723891 ਜੀ। ਮੈਂ CM ਮਾਨ ਦੇ ਪਿੰਡੋਂ ਆ ਜੀ, ਸਤੌਜ ਤੋਂ।
वो इन पहले मानकों के अनुरूप होंगे, उन्हीं को लाया जाएगा। यहाँ फिर मैं डॉक्टर अवस्थी का नाम लेना चाहूंगा। उन्होंने कहा कि वर्ल्ड में क्या सबसे जो भी स्ट्रिंजेंट, मतलब सबसे कठिन मानक हो, उनके आधार पर परीक्षते हैं। इंग्लिश में OECD GMP approved lab से हम लोगों ने बात मैं आपको क्यों बता रहा हूँ, ऊपर टेस्ट किया।
हाँ,
और जो चल रहा है इस बार कार्यक्रम में क्या कहना चाहते हैं?
देखिए, सहकारिता क्या चीज है, सहकारी समितियों का और किसान का कितना अटूट रिश्ता है और उस रिश्ते को कायम करने के लिए, उसको और बढ़ाने के लिए जब डॉक्टर अवस्थी को पता चलता है भाई इसका और भी अच्छा विकल्प हो सकता है, अब ये जितना प्रोडक्ट पड़ा हुआ है,
मैं तुषार श्रीवास्तव स्वयंसेवक हूँ और सहकार भारती का एक कार्यकर्ता हूँ, लखनऊ से आया। अभी जो आप देख रहे हैं आपके पावन पवित्र धरती पे, अमृतसर के धरती पे सहकारिता का जो है सहकार भारती का राष्ट्रीय अधिवेशन है। इसका जो आपके पंजाब में अमृतसर में ये जो इसका प्रयोग किया गया है, यहाँ पे किया गया है, इसलिए किया गया है कि यहाँ पे सहकारिता के माध्यम से जो एकदम धरातल पे चला गया है पंजाब में, और सहकारिता को उन्नत करते हुए, आगे बढ़ाते हुए, लोगों को जोड़ते हुए, किसानों को जहर मुक्त कृषि हो, और उसके साथ साथ जो है हमारी जो समितियां हैं वो समितियां हमारे किसानों के लिए काम करें, क्योंकि बेसिक्स हमारे राष्ट्रीय अध्यक्ष भी बता चुके हैं कि जो सहकारिता शुरू होती है वो ग्रामीण क्षेत्र से शुरू होती है, और देश के जो आर्थिक ऋण है वो हमारे किसान बंधु ही हैं, तो उनके उन्नत के लिए और पंजाब में जो है सहकारिता का नया पूर्ण जीवन हो, उसके लिए यहाँ पे राष्ट्रीय अधिवेशन आठवां
अब इसको हम वापस लेंगे, नया प्रोडक्ट भेजेंगे 20%। छोटी सी यात्रा आपको बता रहा हूं जिससे आप भ्रमित न हो। पूरा का पूरा जो भी स्टॉक हमारी सोसाइटी में, हमारे कहीं भी केंद्रों पे था, 1 करोड़ बाटल हमने वापस की है और उसकी जगह नई जो बाटल आई नैनो यूरिया, उसको बोला गया नैनो यूरिया प्लस। पहले 4% का था, वो 20% का। इस तरीके से एक नैनो यूरिया और नैनो यूरिया प्लस का एक प्रयोग पूरे संपूर्ण देश में प्रारंभ हुआ। उसी बीच
ऐसे
राष्ट्रीय।
आपका ये निर्देशन हुआ कि नैनो डीएपी आना चाहिए।
करें बात आपसे, किसान मजदूर तो हो गए, जो मजदूर होता है वो किस कैटेगरी में आता है?
नैनो डीएपी आया, उसमें 8 और 16 पोषक तत्व हैं और इतना अद्भुत उत्पाद है।
मजदूर भी हमारे श्रम में ही आते हैं, श्रमिक होते हैं वो, लेकिन वो कहीं ना कहीं किसान बंधु हैं और उनको कृषि में इतनी उन्नत प्रॉफिट नहीं हो रहा है, जिसकी वजह से वो अपनी कृषि को छोड़ के शहर की तरफ जा रहे हैं, उन्हीं को ही हम मजदूर बोलते हैं।
मैं कहता हूं, अगर बुआई के पहले केवल आप सीड ट्रीटमेंट कर लें, उससे बीज शोधन कर लें,
तो वो बाहर से अपने जहाँ गए बाहर मजदूरी करने, वो छोड़ के उन्नत कृषि की तरफ आएंगे और जहर मुक्त कृषि की तरफ आएंगे और उनकी आय कैसे दुगुनी हो, उस पर सहकार भारती कार्य कर रही है।
उसकी 5 मिलीलीटर से 10 मिलीलीटर डीएपी को निकाल करके 1 लीटर पानी में घोल करके उसे बीज शोधित कर लें, कंद शोधित कर लें।
जो सहकारिता विभाग से आज से चल रहा है 8वां राष्ट्रीय अधिवेशन, इसमें क्या क्या कॉर्पोरेट दायरे में क्या क्या संबंधित है जो कैटेगरी करे?
आलू के किसान उससे कंद को भिगो देते हैं या उसके ऊपर स्प्रे करके उसको काली से पोला करके कर लेते हैं। या जो सब्जी के किसान है या दूसरे किसान है, धान के किसान है, वो जड़ों का शोधन कर लें, उसकी जड़ को भिगो के रख दें, आधे घंटे बाद निकाल करके सुखा के उसकी बुआई कर लें, रोपाई कर लें, तो आधा डीएपी कम डाला जा सकता है केवल सीड ट्रीटमेंट से ही।
देखिए, राष्ट्रीय अधिवेशन अभी चूंकि प्रस्ताव आज शाम को होगा, भारत सरकार को प्रस्ताव भेजा जाएगा। ये सिर्फ अमृतसर के लिए नहीं, पूरे संपूर्ण भारत के लिए और साथ में नेपाल के लिए भी है। ये प्रस्ताव जाता है, जो शाम को प्रस्ताव लागू होगा वो आगे जाएगा।
तो ऐसे जो लेबर कोऑपरेटिव होती है सोसाइटी, उसके जो लेबर का उसको प्रॉफिट या उसको कारोबार में बनाने के लिए की सहयोग कर रहा है?
ये इसका उपयोग है। और इस हाल में बहुत सारे लोग ऐसे बैठे होंगे, सहकारी समिति के या सहकारी बंधु, सहकारी नेता, जिनके यहाँ ये प्रयोग हुए होंगे।
जो हमारे आप लेबर कोऑपरेटिव, हमारे लेबर कोऑपरेटिव का चलन जो है आज़ादी से पहले से है, जो कि अभी पंजाब में नहीं दिख रहा है।
नैनो डीएपी से बीज शोधन के, कंद शोधन के, जड़ शोधन।
तो उसके लिए भी बहुत सारे जो हमारे नए कार्यकारिणी आएंगे, नए लोग आएंगे, उन्हें वो विषय दिया जाएगा और उस विषय पे वो लेबर कोऑपरेटिव भी बनाएंगे, महिला कोऑपरेटिव भी बनाएंगे, एफपीओज भी बनाएंगे और एसएचजीज बनाएंगे, सेल्फ हेल्प ग्रुप जिसमें महिलाओं का भी भला हो, और एफपीओ फार्मर प्रोड्यूसर ऑर्गेनाइजेशन जिसमें किसानों के लिए एक समूह बनाया जाता है।
अब ये तो मैंने थोड़ी यात्रा बताई, फिर इस यात्रा को अभी निरंतर को आगे बढ़ रही है। अभी डॉक्टर बख्शी ने बताया कि मैंने एनपीके ग्रेन्यूल्स बना लिया है, तरल भी बना लिया है, हमने नैनो जिंक और नैनो कॉपर भी बना लिया है, नैनो पोटाश भी बना लिया है।
नहीं, आपसे बात ये किया कि जो लेबर कोऑपरेटिव सोसाइटी बनती है, जो बिल्डिंग वर्क करते हैं, रोड वर्क करते हैं, उनके लिए क्या इसमें सरकार, सेंटर सरकार या पंजाब सरकार की करे, अपराधी की करे?
जितना पोषक तत्व प्रबंधक है वो ही नहीं नैनो हुआ है, बल्कि बहुत सारे हमने और रसायन बना लिए हैं, पेस्टिसाइड भी जो नैनो के हाल में है और बहुत अच्छे ढंग से इसका प्रयोग हमारे किसान भाई कर रहे हैं।
देखिए, बात रही पंजाब सरकार या विभिन्न सरकारों की बात नहीं, ये राष्ट्रीय अधिवेशन है। यहाँ पे राष्ट्र से जो निकलता है, जो राष्ट्र के लोग होते हैं, अब लेबर कोऑपरेटिव पे चर्चा हुई है जो कि माइक पे या मीडिया पे नहीं बोला जा सकता, वो संगठनात्मक चीज़ें हैं।
अब आप सोच रहे होंगे नैनो के क्या में फायदा क्या होता है। नैनो के प्रयोग से
यहाँ पे लेबर कोऑपरेटिव के भी ऊपर बात हुई है, इतना तो मैं बता सकता हूँ।
रासायनिक खाद की मात्रा को
ਲਓ ਜੀ, ਸਾਡੀ ਪ੍ਰੈਸ ਦੀ ਟੀਮ ਹੁਣ ਸਾਰੀ ਕਵਰਿੰਗ ਕਰਕੇ ਜੋ ਸਹਿਕਾਰਤਾ ਵਿਭਾਗ ਵੱਲੋਂ ਮਨਾਇਆ ਗਿਆ 8ਵਾਂ ਸਪਤਾਹਿਕ ਆ ਪਹੁੰਚੀ ਆ ਮਹਾਰਾਜਾ ਰਣਜੀਤ ਸਿੰਘ ਜੋ ਸਭਾ ਗ੍ਰਹਿ में ਆਓ ਅੰਦਰ ਪੰਡਾਲ में ਲੈ ਕੇ ਚੱਲ ਦਿਖਾ ਰਹੇ ਆ ਦ੍ਰਿਸ਼।
पुरस्कार वितरण भी आदरणीय दत्ता जी के कर कमलों द्वारा होने जा रहा था, लेकिन दुर्भाग्य से प्रवीण रेड्डी जी के फ्लाइट को विलंब हुआ और वो समय पर नहीं पहुंच पाए।
ਮੇਰਾ ਨਾਮ Amanpreet Singh, Cooperative bank employee union general ਸਕੱਤਰ ਵੀ ਹੈ ਜੀ, ਨਾਲ ਆਪਾਂ ਸਹਾਇਕ ਮੈਨੇਜਰ ਕੋਆਪਰੇਟਿਵ ਬੈਂਕ।
ਅੱਛਾ ਅੱਛਾ ਜੀ।
ਅੱਜ ਅਸੀਂ ਇੱਥੇ 8ਵਾਂ ਨੈਸ਼ਨਲ ਕਾਨਫਰੰਸ ਸਹਿਕਾਰਤਾ ਭਾਰਤੀ ਦਿਵਸ ਮਨਾ ਰਹੇ ਹਾਂ, ਜਿਸ ਵਿੱਚ ਸਾਡਾ ਕੋਆਪਰੇਟਿਵ ਬੈਂਕ ਦਾ ਅਸੀਂ ਵੱਖ-ਵੱਖ ਜਿਹੜੀਆਂ ਸਕੀਮਾਂ ਚੱਲ ਰਹੀਆਂ ਸਹਿਕਾਰਤਾ ਵਿਭਾਗ ਵੱਲੋਂ, ਉਹ ਉਸ ਦੀ ਪ੍ਰਦਰਸ਼ਨੀ ਲਗਾਈ ਗਈ ਹੈ। ਇਸ ਵਿੱਚ ਮੇਨ ਆਪਣਾ ਨੋ ਫਰਿਲ ਖਾਤੇ ਜਿਹੜੇ ਖੋਲ੍ਹੇ ਜਾ ਰਹੇ ਆ, ਜ਼ੀਰੋ ਬੈਲੈਂਸ, ਪ੍ਰਧਾਨ ਮੰਤਰੀ ਯੋਜਨਾ, ਬੀਮਾ ਯੋਜਨਾ ਦੇ ਖਾਤੇ, ਉਹਦੀ ਪ੍ਰਦਰਸ਼ਨੀ ਲਗਾਈ ਗਈ ਹੈ। ਹੋਰ ਵੀ ਜਿਹੜੇ ਸਾਡੇ loan, personal loan, CD loan, ਕਿਉਂਕਿ ਇਹ ਜਿਹੜੇ ਆਪਣਾ ਇੱਕ ਮਿਸਅੰਡਰਸਟੈਂਡਿੰਗ ਹੈਗੀ ਹੈ ਕਿ ਸਿਰਫ ਕਿਸਾਨਾਂ ਲਈ ਲੋਨ ਜਾਰੀ ਕੀਤੇ ਜਾ ਰਹੇ ਆ, ਪਰ ਜਿਹੜਾ ਕੋਆਪਰੇਟਿਵ ਬੈਂਕ ਹੈ ਇਹ ਹਰ ਅਦਾਰੇ ਲਈ ਲੋਨ ਜਾਰੀ ਕਰ ਰਿਹਾ ਹੈ, ਜਿਸ ਵਿੱਚ ਕਿਸਾਨ ਸਭ ਤੋਂ ਪਹਿਲ ਦੇ ਆਧਾਰ 'ਤੇ ਕਿਸਾਨ ਹੈ, ਜਿਹੜਾ ਸਾਡਾ 450 ਕਰੋੜ ਅਸੀਂ ਐਡਵਾਂਸ ਕੀਤਾ ਹੋਇਆ ਕਿਸਾਨਾਂ ਨੂੰ, ਪੰਜਾਬ ਦੇ ਕਿਸਾਨਾਂ ਨੂੰ, ਅਤੇ 150 ਕਰੋੜ ਪਰਸਨਲ ਲੋਨ, CD loan ਵੱਖ-ਵੱਖ ਵਿਭਾਗ ਦੇ ਕਰਮਚਾਰੀਆਂ ਨੂੰ ਦਿੱਤਾ ਗਿਆ ਹੈ। ਅਤੇ ਸਾਡੀ ਰਿਕੁਐਸਟ ਆ ਸਾਰੇ ਕਿਸਾਨ ਵੀਰਾਂ ਨੂੰ ਕਿ ਵੱਧ ਤੋਂ ਵੱਧ ਆਪਣੇ ਖਾਤੇ ਖੁਲ੍ਹਾਉਣ। ਅਨਾਜ ਖਰੀਦ ਪੋਰਟਲ ਜਿਹੜਾ ਪ੍ਰਧਾਨ ਮੰਤਰੀ ਦੀ ਸਕੀਮ ਚੱਲ ਰਹੀ ਹੈ ਕਿ ਜਿਹੜੇ ਸਾਉਣੀ ਅਤੇ ਹਾੜੀ ਦੀ ਜਿਹੜੀ ਫਸਲ ਦੇ ਪੈਸੇ ਆ ਡਾਇਰੈਕਟ ਖਾਤਿਆਂ 'ਚ ਆ ਰਹੇ ਨੇ, ਉਹ ਵੱਧ ਤੋਂ ਵੱਧ ਜਿਹੜਾ ਇਹਨਾਂ ਦਾ ਆਪਣਾ ਬੈਂਕ ਕੋਆਪਰੇਟਿਵ ਬੈਂਕ ਉਹਦੇ ਵਿੱਚ ਲਿਆਉਣ, ਜਿਨ੍ਹਾਂ ਨਾਲ ਸਾਡਾ ਬੈਂਕ ਹੋਰ ਵੀ ਵਧੇ ਫੁੱਲੇ ਅਤੇ ਆਪਾਂ ਹੋਰ ਵੀ ਸਹੂਲਤਾਂ ਉਹਨਾਂ ਨੂੰ ਦੇ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮੈਂ ਸਾਹਿਬ ਬੇਨਤੀ ਕਿ ਜਿਹੜੀ ਸੈਂਟਰ ਸਰਕਾਰ ਵੱਲੋਂ ਪ੍ਰਧਾਨ ਮੰਤਰੀ ਵੱਲੋਂ ਮੁਦਰਾ ਯੋਜਨਾ ਕੀਤੀ ਰਹੀ ਹੈ, ਖਾਤੇ ਖੋਲ੍ਹ ਰਹੇ ਆ, ਇਹ 'ਚ ਕੀ ਕੀ ਸਹੂਲਤਾਂ ਆਪਾਂ ਕਰਾਂਗੇ ਇਹਨਾਂ ਨੂੰ, ਜਦੋਂ ਅਕਾਊਂਟ ਖੁਲ੍ਹਾਉਣਗੇ ਆਪਾਂ ਨੂੰ ਕੀ ਕੀ ਉਹਨਾਂ ਨੂੰ ਸਹੂਲਤਾਂ ਆਪਾਂ ਮੁਹੱਈਆ ਕਰਾਂਗੇ?
ਜਿਹੜੀ ਪ੍ਰਧਾਨ ਮੰਤਰੀ ਮੁਦਰਾ ਯੋਜਨਾ ਹੈ ਇਹ ਉਹਨਾਂ ਕਿਰਤ ਲੋਕਾਂ ਲਈ ਆ ਕਿ ਜਿਹੜੇ ਆਪਣਾ ਛੋਟਾ ਰੁਜ਼ਗਾਰ ਚਲਾਉਣਾ ਚਾਹੁੰਦੇ ਆ। ਬਟ ਇਹ ਮੈਂ ਤੁਹਾਨੂੰ ਇੱਕ ਨੌਲੇਜ ਦੇਣਾ ਚਾਹੁੰਦਾ ਵਾਂ ਕਿ ਇਹ ਪ੍ਰਧਾਨ ਮੰਤਰੀ ਮੁਦਰਾ ਯੋਜਨਾ ਇਹ ਗ੍ਰਾਮੀਣ ਬੈਂਕ 'ਚੋਂ ਮਿਲੇਗੀ, ਕੋਆਪਰੇਟਿਵ ਕਮਰਸ਼ੀਅਲ ਬੈਂਕਾਂ 'ਚ ਮਿਲੇਗੀ, ਪਰ ਕੋਆਪਰੇਟਿਵ ਬੈਂਕ 'ਚ ਹਾਲੇ ਇਹ ਸਕੀਮ ਲਾਗੂ ਨਹੀਂ ਹੋਈ।
ਜਨ ਧਨ ਯੋਜਨਾ।
ਇਹ ਸਾਡੇ ਇੱਥੇ ਜਨਧਨ ਯੋਜਨਾ ਵਾ ਜਿਹ 'ਚ ਆਪਣੇ ਪ੍ਰਧਾਨ ਮੰਤਰੀ ਬੀਮਾ ਦੇ 2 ਲੱਖ ਤੱਕ ਦੀ ਰਕਮ ਦਿੱਤੀ ਜਾਂਦੀ ਹੈ, ਉਹ ਸਹੂਲਤ ਸਾਡੇ ਬੈਂਕ ਵਿੱਚ ਮੌਜੂਦ ਹੈ।
ਸਿਰਫ 12 ਰੁਪਏ ਪ੍ਰੀਮੀਅਮ।
ਹਾਂਜੀ।
ਤੇ ਸਾਹਿਬ ਜੀ, ਚਲੋ ਇਹ ਸਹੂਲਤ ਆ ਜਿਹੜੀ ਨਾਲ, ਚਲੋ ਵੈਸੇ ਵਿਆਜ ਦੀ ਦਰ ਘੱਟ ਹੈ ਕਿ ਦੂਜੇ ਬੈਂਕ ਨਾਲੋਂ, ਕਿ ਕੀ ਦਰ ਵਿਆਜ ਦਰ, ਜੇ ਅਗਰ ਕੰਮ ਕਾਰੋਬਾਰ ਕਰਨਾ ਕਿਸੇ ਕੋਆਪਰੇਟਿਵ ਅਦਾਰੇ ਨਾਲ ਸੰਬੰਧਿਤ ਆ, ਜਿਹੜਾ ਤੁਸੀਂ ਉਹਦੇ ਕਿਸਾਨ ਹੋ ਗਏ ਜਾਂ ਦੂਜੇ ਹੋ ਗਏ, ਉਹਨਾਂ ਦੀ ਵਿਆਜ ਦੀ ਦਰ ਦੀ ਕਿੰਨੀ ਹੈ, ਦੂਜੇ ਬੈਂਕ ਨਾਲੋਂ ਘੱਟ ਹੈ ਕਿ ਜਾਂ?
ਹਾਂਜੀ, ਕਿਸਾਨਾਂ ਨੂੰ 3 ਲੱਖ ਤੱਕ 4% ਵਿਆਜ 'ਤੇ ਲੋਨ ਦਿੱਤਾ ਜਾਂਦਾ ਹੈ।
ਸਾਲਾਨਾ ਜੀ?
ਹਾਂਜੀ, ਜਿਹੜਾ ਕਿ ਦੂਜੇ ਬੈਂਕ 'ਚ ਤੁਸੀਂ ਜਾਓਗੇ ਉਹਨਾਂ ਨੂੰ 7%, 8% 'ਤੇ ਵੀ ਵਿਆਜ ਮਿਲਦਾ, ਪਰ ਕੋਆਪਰੇਟਿਵ ਬੈਂਕ 'ਚ ਉਹਨਾਂ ਨੂੰ 4% 'ਤੇ ਵਿਆਜ ਮਿਲਦਾ, 3% ਸਬਸਿਡੀ ਦਿੱਤੀ ਜਾਂਦੀ ਹੈ ਜਿਹੜੀ ਨਬਾਰਡ ਤੋਂ ਆਉਂਦੀ ਹੈ।
ਤੇ ਜਨਾਬ, ਇਹ ਸਾਲਾਨਾ ਲਾਗੂ ਹੋਣਾ ਆਪਾਂ ਤੁਸੀਂ ਕਹਿ ਰਹੇ ਆ, ਤੇ ਵਿਆਜ ਪਰ ਤਾਂ ਨਹੀਂ ਠੋਸਿਆ ਜਾ ਰਿਹਾ ਕਿਤੇ? ਬਾਈ ਚਾਂਸ ਕਈ ਵਾਰੀ ਕੋਈ ਆ ਜਾਂਦਾ ਤੁਹਾਡੇ ਕੋਲ?
ਨਹੀਂ ਨਹੀਂ, ਵਿਆਜ ਤੋਂ ਵਿਆਜ ਨਹੀਂ ਹੁੰਦਾ ਜੀ।
ਜੇ ਤਾਂ ਤਿਮਾਹੀ ਵਿਆਜ ਆ ਗਿਆ, ਛਮਾਹੀ ਆ ਗਿਆ।
ਇਹ 6 ਮਹੀਨਿਆਂ ਬਾਅਦ ਆਪਣਾ ਜਿਹੜੀ ਫਸਲ ਦੇ ਜਿਹੜੇ ਪੈਸੇ ਆਉਂਦੇ ਆ 6 ਮਹੀਨਿਆਂ ਬਾਅਦ, ਉਹ ਆਪਾਂ ਜਿਹੜਾ ਆਪਾਂ ਕਰਜ਼ਾ ਦਿੰਦੇ ਆ ਉਹ 6 ਮਹੀਨਿਆਂ ਲਈ ਹੁੰਦਾ।
ਤੇ
ਜਦੋਂ ਫਸਲ ਤੁਹਾਡੀ ਹੋ ਜਾਂਦੀ ਹੈ ਉਹਦੇ ਪੈਸੇ ਤੁਸੀਂ ਉਹਦੇ ਵਿੱਚ ਪਾ ਕੇ ਦੇਣੇ ਆ ਅਤੇ 4% ਵਿਆਜ 'ਤੇ ਤੁਹਾਨੂੰ ਉਹ ਪੈਸੇ ਮਿਲਣੇ ਆ।
ਜਾਂ ਲਾ ਲਓ ਕਈ ਵਾਰੀ ਨਹੀਂ ਮੋੜਦਾ ਕੋਈ ਲੈ ਕੇ ਕਰਜ਼ਾ, ਡਿਫਾਲਟਰ ਹੋ ਜਾਂਦੇ ਆ, ਉਹਨੂੰ ਵਿਆਜ ਉਹ ਦਰ ਰਹਿੰਦੀ ਕਿ ਜਾਂ ਉੱਤੇ ਮਤਲਬ ਪਲੱਸ ਮੂਲ ਦੇ ਵਿੱਚ ਵਿਆਜ ਐਡਜਸਟ ਕੀਤਾ ਜਾਂਦਾ?
ਹਾਂਜੀ। ਜੇ ਕੋਈ ਆਪਣਾ ਵਿਆਜ ਆਪਣਾ ਲੋਨ ਦੇ ਪੈਸੇ ਨਹੀਂ ਮੋੜਦਾ, NPA ਹੋ ਜਾਂਦਾ ਹੈ ਖਾਤਾ, ਉਹਨੂੰ ਫਿਰ 7% ਵਿਆਜ ਪੂਰਾ ਦੇਣਾ ਪੈਂਦਾ। ਉਹਨੂੰ ਜਿਹੜੀ 3% ਸਬਸਿਡੀ ਆ, ਉਹ ਨਹੀਂ ਦਿੱਤੀ ਜਾਂਦੀ। ਜੇ ਕੋਈ ਟਾਈਮ ਸਿਰ ਆਪਣਾ ਪੈਸੇ ਮੋੜ ਦਿੰਦਾ, ਉਹਨੂੰ ਸਿਰਫ 4% ਵਿਆਜ ਲੱਗਦਾ ਹੈ ਅਤੇ ਜਿਹੜੀ 3% ਸਬਸਿਡੀ ਆ, ਉਹ ਵੀ ਬਾਅਦ 'ਚ ਮਿਲਦੀ ਹੈ। ਅਤੇ ਜਿਹੜੇ ਨਹੀਂ ਮੋੜਦਾ, ਉਹਨੂੰ 3% ਸਬਸਿਡੀ ਨਹੀਂ ਮਿਲਦੀ, ਪਲੱਸ 2.5% ਹੋਰ ਵਿਆਜ ਪੈ ਜਾਂਦਾ, ਜਿਹੜਾ ਕਿ ਟੋਟਲ 9.5% ਵਿਆਜ ਹੋ ਜਾਂਦਾ ਜੀ।
ਤੇ ਸ਼ੁਭ ਨਾਮ ਆਪਣਾ ਔਰ ਫੋਨ ਨੰਬਰ ਵੀ ਕੋਈ ਕਿਸਾਨ ਜਾਂ ਕਿਸੇ ਖਾਤਾ ਖੋਲ੍ਹਣਾ ਸਾਡੇ ਸੰਪਰਕ ਕੀਤਾ, ਆਪਣਾ ਫੋਨ ਨੰਬਰ ਇੱਕ ਡਾਇਲ ਕੀਤਾ ਜਾਏ ਵਿੱਚ।
ਮੇਰਾ ਨਾਮ ਅਮਨਪ੍ਰੀਤ ਸਿੰਘ, ਮੋਬਾਈਲ ਨੰਬਰ 6280269203। ਕੋਈ ਵੀ ਕਿਸਾਨ ਵੀਰ ਕਿਸੇ ਤਰ੍ਹਾਂ ਦੀ ਕੋਈ ਸਹੂਲਤ ਲਈ ਮੇਰੇ ਨਾਲ ਸੰਪਰਕ ਕਰ ਸਕਦੇ ਹਨ। ਉਹਨਾਂ ਤਹਿ ਦਿਲੋਂ ਧੰਨਵਾਦ ਹੈ ਜੀ।